ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਮੇਰੇ ਯੂਟਿਊਬ ਚੈਨਲ ਤੇ Instagram page sell in Punjabi ਦੇ। ਕਿਸੇ ਵੀ ਤਰ੍ਹਾਂ ਦੀ ਫਰੀ ਐਡ ਕਰਵਾਉਣ ਲਈ ਪੰਜ ਸੱਤ ਫੋਟੋਆਂ ਜਾਂ ਦੋ ਕੁ ਮਿੰਟ ਦੀ ਵੀਡੀਓ ਬਣਾ ਕੇ ਮੇਰੇ ਇਸ WhatsApp number 'ਤੇ ਭੇਜੋ, ਤੁਹਾਡੀ ਐਡ ਫਰੀ ਕੀਤੀ ਜਾਵੇਗੀ। ਦੋਸਤੋ, ਅੱਜ ਲੈ ਕੇ ਆਏ ਹਾਂ ਦੋ tractor, ਦੋਨੇ ਨਿਊ ਹਾਲੈਂਡ ਆ। ਇੱਕ ਸਪੈਸ਼ਲ ਐਡੀਸ਼ਨ ਵਾਲਾ four by four ਆ, ਫਸਟ ਓਨਰ ਆ, ਸਿਰਫ ਤਿੰਨ ਸੌ ਚਾਲੀ ਘੰਟੇ ਚੱਲਿਆ ਆ। ਟਾਇਰ ਆ ਜੀ ਨੱਬੇ ਪਰਸੈਂਟ ਐਮ ਆਰ ਐਫ ਦੇ, ਬਹੁਤ ਵਧੀਆ ਹਾਲਾਤ ਆ, ਸਾਫ ਸੁਥਰਾ tractor ਆ। ਡਿਮਾਂਡ ਆ ਦਸ ਲੱਖ ਅੱਸੀ ਹਜ਼ਾਰ ਰੁਪਏ। ਤੇ ਦੋਸਤੋ, ਦੂਜਾ tractor ਆ ਛੱਤੀ ਤੀਹ, ਮਾਡਲ ਦੋ ਹਜ਼ਾਰ ਚੌਦਾਂ ਆ ਇਹ। ਇਹਦੇ ਟਾਇਰ ਆ ਸੱਤਰ ਪਰਸੈਂਟ, ਸਾਫ ਵਧੀਆ ਅਨਟੱਚ ਆ। ਇਹਦੀ ਡਿਮਾਂਡ ਆ ਚਾਰ ਲੱਖ ਅੱਸੀ ਹਜ਼ਾਰ ਰੁਪਏ। ਏਰੀਆ ਦੋਨਾਂ ਦਾ ਜਲੰਧਰ ਆ। ਜ਼ਿਆਦਾ ਜਾਣਕਾਰੀ ਲਈ ਕਾਲ ਕਰੋ ਅਠਾਨਵੇਂ ਸੱਤ ਸੌ ਅਠਾਈ ਉਣਾਨਵੇਂ ਪੰਜ ਛਿਆਲੀ, ਅਠਾਨਵੇਂ ਸੱਤ ਸੌ ਅਠਾਈ ਉਣਾਨਵੇਂ ਪੰਜ ਸੌ ਛਿਆਲੀ।